ਦੋ ਤਿੰਨ ਦਿਨ ਹੀ ਹੋਏ ਨਾ ਆਈ ਨੂੰ, ਉਦੋਂ ਦੀ ਨਾ ਚਾਹ ਨਾ ਪਾਣੀ ਉਹਨੂੰ ਪੁੱਛਦੀ ਐ ਚੱਜ ਨਾਲ। ਹਜੇ ਤੂੰ ਕਹਿੰਦਾ ਇੱਥੇ ਰਹੂਗੀ, ਰੋਟੀਆਂ ਬੜੀਆਂ ਨੇ। ਭਰਜਾਈਆਂ ਨਹੀਂ ਖਵਾ ਸਕਦੀਆਂ ਹੁੰਦੀਆਂ ਰੋਟੀਆਂ, ਖਾਣ ਹੀ ਜੋਗੀਆਂ ਨੇ।
ਵੇ ਉੱਥੇ ਹੌਸਲੇ ਨਾਲ ਗੱਲ ਕਰ ਲੈਂਦਾ ਹਾਂ, ਤੈਨੂੰ ਚੰਗਾ ਭਲਾ ਪਤਾ ਸੀ ਵੀ ਜਿੱਦਾਂ ਦੀ ਉਹ ਹੈਗੀ ਆ, ਉੱਥੇ ਪਿਆਰ ਨਾਲ ਗੱਲ ਕਰਦਾ।
ਉਹ ਹੌਸਲੇ ਨਾਲ ਹੀ ਕੀਤੀ ਸੀ ਗੱਲ ਉੱਥੇ, ਦੱਸ।
ਨਹੀਂ, ਤੂੰ ਮੈਨੂੰ ਇਹ ਦੱਸ ਵੀ ਕਿੰਨੀਆਂ ਕੁ ਉਦਣ ਦੀਆਂ ਮੈਨੂੰ ਖਵਾਲਣ ਡਈ ਆ, ਤੇ ਖਵਾਲ ਲੂਗੀ ਉਹ? ਉਹਦਾ ਕੀ ਪਤਾ ਜੇ ਉਹਨੇ ਕਦੋਂ ਆਉਣਾ ਵਾ ਤੇ ਕਦੋਂ ਨਹੀਂ ਆਉਣਾ ਉਹਨੇ। ਚੱਲ ਠੀਕ ਆ, ਜੇ ਇਹ ਗੱਲ ਵਾ ਨਾ, ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆ ਉਹਦੇ ਵੱਲ ਤੇ ਮੈਂ ਉੱਥੇ ਜਾ ਕੇ ਹੀ ਉਹਦੀਆਂ ਪੱਕੀਆਂ ਖਾ ਲੂੰਗੀ, ਠੀਕ ਆ ਨਾ?
ਇਹਨਾਂ ਦੇ ਘਰ ਬੜਾ ਰੌਲਾ ਡਿਆ ਪੈਣ, ਲਵਲੀ ਡਿਆ ਬੋਲਣ ਦਲਜਿੰਦਰ ਦੇ ਨਾਲ। ਇਹਨਾਂ ਨੇ ਨਹੀਂ ਜਾਪਦਾ ਦਲਜਿੰਦਰ ਦੇ ਪੈਰ ਲੱਗਣ ਦੇਣੇ ਘਰ। ਜਿੱਦਾਂ ਇਹਨੂੰ ਮੈਂ ਕਿਹਾ ਵਾ ਨਾ ਦਲਜਿੰਦਰ ਨੂੰ ਵੀ ਹਿੱਸਾ ਮੰਗ ਲਾ ਉਹਨਾਂ ਕੋਲ, ਤੇ ਜੇ ਕਿਤੇ ਇਹਨੇ ਮੰਗ ਲਿਆ ਨਾ, ਇਹਨਾਂ ਦੇ ਘਰ ਲੜਾਈ ਜ਼ਰੂਰ ਪਏਗੀ। ਇਹੋ ਤੇ ਮੈਂ ਚਾਹੁੰਦੀ ਆ।
ਸੰਦੀਪ ਝਾੜੂ ਮਾਰੀ ਜਾਂਦੀ ਆ।
ਆ ਜਾਓ, ਤੁਸੀਂ ਅੱਜ ਟਾਈਮ ਨਾਲ ਹੀ ਆ ਗਏ।
ਉਹ ਮੀਂਹ ਆ ਗਿਆ ਸੀ ਉਧਰ ਤੇ ਗੱਡੀਆਂ ਬੰਦ ਹੋ ਗਈਆਂ ਫਿਰ।
ਚਲ ਆ ਵੀ ਵਧੀਆ ਕੀਤਾ ਆ ਗਏ ਤੁਸੀਂ।
ਹੋਰ ਕੰਮ ਕਾਰ ਕੀ ਚੱਲਦਾ?
ਕੰਮ ਕਾਰ ਕੁਝ ਨਹੀਂ, ਉਹ ਡਈ ਸੀ ਸੂਟ ਸੀਣ। ਤੇ ਮੈਂ ਕਿਹਾ ਚੱਲ ਬਾਹਰੋਂ ਝਾੜੂ ਲਾ ਲੈਨੀ ਆ, ਅੱਜ ਲੇਟ ਹੀ ਹੋ ਗਏ ਸਗੋਂ।
ਠੀਕ ਹੈ, ਠੀਕ ਹੈ। ਤੇ ਆ ਜਾ ਅੰਦਰ ਫਿਰ।
ਦਲਜਿੰਦਰ ਦੀਦੀ ਆ ਗਏ, ਤਾਂ ਕਰਕੇ ਫਿਰ ਝਾੜੂ ਨਹੀਂ ਲੱਗਾ।
ਅੱਛਾ।
ਹਾਂਜੀ।
ਰੱਖ ਲੈਣਾ ਉਹਨਾਂ ਨੂੰ ਅੱਜ ਇੱਧਰ ਹੀ।
ਮੈਂ ਤੇ ਜ਼ੋਰ ਲਾਇਆ ਸੀ ਤੇ ਕਹਿਣ ਡੇ ਕੋਈ ਗੱਲ ਨਹੀਂ, ਫੇਰ ਆਉਂਗੀ ਮੈਂ।
ਠੀਕ ਹੈ।
ਉਹਨਾਂ ਦੀ ਤੁਹਾਨੂੰ ਮੈਂ ਕੀ ਦੱਸਾਂ।
ਕਿਉਂ?
ਦੀਦੀ ਦੀ ਵੀ ਗੱਲ ਸੁਣ ਲਓ, ਸਾਡੀ ਗੱਲ ਨਾ ਸੱਚ ਨਿਕਲੀ ਆ। ਮੈਂ ਤੁਹਾਨੂੰ ਕਹਿੰਨੀ ਸੀ ਨਾ, ਪੈਸੇ ਰੁਪਿੰਦਰ ਨੇ ਕਢਾਏ ਆ, ਤੇ ਗੱਲ ਉਹੀ ਹੋਈ ਆ। ਦੀਦੀ ਨੇ ਅੱਜ ਸਾਰਾ ਸੱਚ ਦੱਸ ਦਿੱਤਾ ਸਾਨੂੰ।
ਸੰਦੀਪ, ਮੈਂ ਤੈਨੂੰ ਅੱਗੇ ਹੀ ਕਹਿਣਾ ਸੀ ਵੀ ਇਹ ਕੰਮ ਰੁਪਿੰਦਰ ਦਾ ਵਾ, ਤੇ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਵਾ ਕਿ ਰੁਪਿੰਦਰ ਨੇ ਕਢਵਾਏ ਆ। ਕਿਹਨੇ ਦੱਸਿਆ ਹੁਣ?
ਪਤਾ ਤੇ ਉਹਨਾਂ ਨੂੰ ਉਦਣ ਹੀ ਲੱਗ ਗਿਆ ਸੀ, ਦੀਦੀ ਨੇ ਸਾਨੂੰ ਝੂਠ ਬੋਲਿਆ ਸੀ ਕਿ ਸਿਸਟਮ ਬੰਦ ਵਾ। ਉਹਨਾਂ ਨੂੰ ਇਹ ਡਰ ਸੀ ਕਿ ਘਰ 'ਚ ਕਪੱਤ ਨਾ ਹੋਵੇ।
ਮੈਂ ਤੈਨੂੰ ਅੱਗੇ ਹੀ ਕਹਿਣਾ ਸੀ ਨਾ, ਇਹ ਕੰਮ ਰੁਪਿੰਦਰ ਦਾ ਵਾ। ਹੁਣ ਲਵਲੀ ਆ ਕੇ ਬੋਲੇ ਆ, ਉਹਨੂੰ ਬੋਲੇ ਆ ਹੁਣ।
ਉਦਾਂ ਦੀਦੀ ਨੇ ਕਿੱਥੇ ਦੱਸਣਾ ਸੀ। ਉਹ ਕਿਤੇ ਰੁਪਿੰਦਰ ਨੇ ਨਾ ਰੋਟੀ ਨਹੀਂ ਪੁੱਛੀ, ਉਹ ਵਿਚਾਰੇ ਭੁੱਖੇ ਆਏ, ਸਕੂਲ ਗਏ ਸੀ ਮੁੰਡੇ ਦੇ, ਨਾਲੇ ਕਹਿੰਦੇ ਮੈਂ ਮੁੰਡੇ ਨੂੰ ਮਿਲ ਆਵਾਂ, ਨਾਲੇ ਫੀਸ ਤਾਰਨ ਵਾਲੀ ਸੀ। ਤੇ ਉਹ ਉਹ ਸਿੱਧੇ ਇੱਧਰ ਹੀ ਆ ਗਏ, ਕਹਿੰਦੇ ਆਪ ਰੋਟੀ ਸਵੇਰੇ ਖਾ ਲਈ ਆ ਤੇ ਸਾਨੂੰ ਦਿੱਤੀ ਨਹੀਂ ਦੋਵਾਂ ਨੂੰ।
ਇਦਾਂ ਕਿਉਂ ਕਰਨ ਡਈ?
ਤੇ ਵੇਖ ਲਓ ਰੁਪਿੰਦਰ ਦੇ ਕੰਮ।
ਤੇ ਮੰਮੀ ਬਣਾ ਕੇ ਦੇ ਦੇ ਹਾਂ, ਜੇ ਉਹ ਨਹੀਂ ਬਣਾ ਕੇ ਦਿੰਦੀ ਤੇ।
ਤੇ ਮੰਮੀ ਵੀ ਉਹਦੇ ਨਾਲ ਹੀ ਰਲੀ ਆ, ਜੋ ਰੁਪਿੰਦਰ ਕਹਿੰਦੀ ਆ ਮੰਮੀ ਵੀ ਉਦਾਂ ਹੀ ਕਰਦੇ ਆ। ਚਲੋ ਇੰਨਾ ਸ਼ੁਕਰ ਵਾ ਪਨੀਰ ਪਿਆ ਸੀ, ਅਸੀਂ ਤੇ ਰੋਟੀ ਖਾ ਲਈ ਸੀ।
ਅੱਛਾ।
ਫਿਰ ਦੀਦੀ ਵਿਚਾਰੀ ਨੂੰ ਮੈਂ ਪਨੀਰ ਬਣਾ ਕੇ ਦਿੱਤਾ।
ਉਹ ਚੱਲ ਵਧੀਆ ਕੀਤਾ ਵਾ, ਆਪਾਂ ਤਾਂ ਰੋਟੀ ਖਵਾਉਣੀ ਉਹਨਾਂ ਨੂੰ ਕਿ ਨਹੀਂ?
ਉਹ ਤੇ ਕਹਿਣ ਡੇ ਅਚਾਰ ਨਾ ਦੇ ਦੇ, ਕੋਈ ਗੱਲ ਨਹੀਂ।
ਨਹੀਂ, ਅਚਾਰ ਨਾ ਕੋਈ ਦੇਣੀ ਸੀ।
ਆਹ ਗੱਲਬਾਤ ਹੋਈ ਸੀ।
ਰੁਪਿੰਦਰ ਦੇ ਕੰਮ ਵੇਖ ਲਾ, ਚੰਗਾ ਭਲਾ ਘਰ ਵਾ, ਸਭ ਕੁਝ ਹੈਗਾ ਵਾ, ਤੇ ਭੈਣ ਨੂੰ ਸਾਂਭ ਨਹੀਂ ਸਕਦੀ ਉਹ।
ਜਿੰਨੇ ਵੱਡੇ ਘਰ ਦੀ ਨਾ, ਉਨੀ ਭੁੱਖੀ ਆ ਉਹ।
ਇਹਨਾਂ ਦੇ ਕੰਮ ਕਰਨ ਆਈ ਸੀ।
ਉਹ ਨਹੀਂ ਨਾ ਪਤਾ। ਮੈਂ ਤੁਹਾਨੂੰ ਇੱਕ ਗੱਲ ਕਵਾਂ?
ਹਾਂਜੀ, ਹਾਂਜੀ।
ਮੈਂ ਸੋਚਣ ਡਈ ਸੀ ਕਿ ਦੀਦੀ ਦੇ ਸਹੁਰੇ ਚੱਲੀਏ ਤੇ ਉਹਦੀ ਸੱਸ ਨੂੰ ਮਨਾ ਕੇ ਆਈਏ, ਕਿਸੇ ਤਰੀਕੇ ਨਾਲ ਨਾ ਦੀਦੀ ਨੂੰ ਉੱਥੇ ਭੇਜੀਏ। ਇੱਥੇ ਵਿਚਾਰੀ ਕਿੰਨੀਆਂ ਕੁ ਗੱਲਾਂ ਸੁਣੇ।
ਕੋਈ ਗੱਲ ਨਹੀਂ, ਕਿਸੇ ਦਿਨ ਛੁੱਟੀ ਕਰਕੇ ਨਾ ਤੇ ਚੱਲ ਜਾਂਦੇ ਆ।
ਕੋਈ ਗੱਲ ਨਹੀਂ, ਜੇ ਤਰਲੇ ਵੀ ਮਾਰਨੇ ਪੈਣਗੇ ਨਾ ਤੇ ਮਾਰ ਲਾਂਗੇ।
ਸੰਦੀਪ, ਇਹ ਵੀ ਗੱਲ ਸੱਚ ਵਾ, ਵਿਚਾਰੀ ਸਾਡੇ ਕਰਕੇ ਆਈ ਸੀ ਨਾ, ਸਭ ਕੁਝ ਉਹਨੇ ਪਤਾ ਕੀਤਾ ਵਾ।
ਇੱਕ ਹਿਸਾਬ ਦਾ ਸਾਡੇ ਕਰਕੇ ਗੱਲਾਂ ਸੁਣਨੀਆਂ ਪੈਣ ਡੀਆਂ ਵਾ।
ਗੱਲਾਂ ਨੂੰ ਮੈਂ ਸੁਣ ਨਹੀਂ ਦਿੰਦਾ, ਠੀਕ ਹੈ ਨਾ, ਜ਼ਿਆਦਾ ਟਾਈਮ।
ਮੈਂ ਤਾਂ ਸਗੋਂ ਜ਼ੋਰ ਲਾਇਆ ਸੀ ਕਿ ਇੱਥੇ ਰਹਿ ਲਿਆ ਕਰੋ ਤੁਸੀਂ, ਉਹ ਵੀ ਭੱਜ ਭੱਜ ਉੱਧਰ ਜਾਂਦੇ ਆ।
ਤੂੰ ਜਾਣ ਨਹੀਂ ਦੇਣਾ ਸੰਦੀਪ, ਇੱਥੇ ਰੱਖਣਾ ਹੈ ਉਹਨਾਂ ਨੂੰ।
ਕਹਿੰਦੇ ਫੇਰ ਗੱਲਾਂ ਕਰਨੀਆਂ ਰੁਪਿੰਦਰ ਨੇ ਕਿ ਉੱਧਰ ਚੱਲ ਗਏ ਆ।
ਕੋਈ ਗੱਲ ਨਹੀਂ, ਮੈਨੂੰ ਮਿਲਣਗੇ ਨਾ ਤਾਂ ਮੈਂ ਲੈ ਹੀ ਆਉਣਾ ਇੱਧਰ ਨੂੰ।
ਚਲੋ ਆ ਛੱਡੋ ਗੱਲਾਂ, ਆਜੋ ਚਾਹ ਬਣਾ ਕੇ ਦਵਾਂ ਘੁੱਟ ਤੁਹਾਨੂੰ।
ਚਲ ਆ ਜਾ।
ਇੰਨੀ ਖੱਪ ਪਾਉਂਦਾ, ਇੰਨੀ ਜ਼ਿਆਦਾ।
ਦੱਸ ਕਾਹਦੀ ਮੈਂ ਖੱਪ ਪਾਈ ਉੱਥੇ?
ਨਹੀਂ, ਮੇਰੀ ਗੱਲ ਸੁਣ, ਲੋਕੀ ਏਦਾਂ ਧੀਆਂ ਵਸਾਉਂਦੇ ਨੇ? ਜਿੱਦਾਂ ਤੂੰ ਕਾਂਡਿਆ ਸੀ ਉੱਥੇ ਰੌਲਾ ਪਾਇਆ।
ਤੇ ਉਹ ਬੋਲਣ ਕਿਦਾਂ ਡਈ ਸੀ?
ਬੋਲਣ ਕਿੱਦਾਂ ਡਈ ਤਾਂ ਕੀ, ਸਿਆਣੀ ਸੀ, ਵੱਡੀ ਸੀ ਤੇਰੇ ਨਾਲੋਂ।
ਉਹ ਮਾਤਾ, ਮੇਰੀ ਸੁਣ ਗੱਲ, ਇਹਨੇ ਗਲਤੀ ਕੀਤੀ ਵੀ ਕੀ ਆ? ਆਈ ਤੇ ਇੱਥੇ ਸੀ ਨਾ, ਉਹ ਕਹਿਣ ਡਈ ਆ ਵੀ ਚੁੱਕਦੀ ਆ ਝੋਲਾ ਤੇ ਰੋਜ਼ ਤੁਰੀ ਰਹਿੰਦੀ।
ਤੇ ਸੱਸਾਂ ਮਾਵਾਂ ਏਦਾਂ ਹੀ ਕਹਿੰਦੀਆਂ ਹੁੰਦੀਆਂ ਨੇ, ਪਰ ਤੂੰ ਤੇ ਹੌਸਲੇ ਨਾਲ ਬੋਲਦਾ, ਹੁਣ ਵਸਾ ਲਾ ਫਿਰ।
ਕਹਿੰਦੀਆਂ ਵਾ ਏਦਾਂ। ਮੈਂ ਕੀ ਕਹਿ ਤਾ ਸੀ ਉਹਨੂੰ?
ਕਿਹਾ ਤੂੰ ਕੀ ਨਹੀਂ, ਸਭ ਕੁਝ ਕਿਹਾ ਵਾ। ਤੂੰ ਆਂਹਦਾ ਮੈਂ ਧੱਕੇ ਨਾਲ ਵਸਾ ਲੇਂਗਾ, ਧੱਕੇ ਨਾਲ ਵਸਾ ਲੇਂਗਾ? ਗੱਲਾਂ ਤੂੰ ਕਰਨਾ ਵਾ। ਮੇਰੀ ਗੱਲ ਸੁਣ, ਕਹਿੰਦੀ 6 ਮਹੀਨੇ ਨਾਲ ਉਹ ਮੁੰਡਾ ਆਊਗਾ ਤੇ 6 ਮਹੀਨੇ ਇੱਥੇ ਕੁੜੀ ਬੈਠੀ ਰਹੂਗੀ।
ਉਹ ਮਾਤਾ, ਤੂੰ ਐਵੇਂ ਨਾ ਡਰੀ ਜਾ, ਗੱਲ ਤੇ ਬਾਹਰ ਵਾਲੇ ਦੀ ਆ ਨਾ, ਉਹਨਾਂ ਨਾਲ ਮੈਂ ਗੱਲ ਕਰ ਲੈਣਾ ਵਾ। ਉਹਨੂੰ ਸ਼ਾਮਾਂ ਲਾਉਣਾ ਵਾ ਨਾ ਫੋਨ ਵੀ ਇਦਾਂ ਕਹਿਣ ਡਈ ਸੀ ਮਾਸੀ ਗਾੜੀਓਂ, ਆਪੇ ਉਹਨਾਂ ਨੂੰ ਪੁੱਛੂਗਾ ਵੀ ਉਹਦੀ ਕੀ ਗਲਤੀ ਆ, ਕੀ ਪਤਾ ਉਹਨੂੰ ਪਤਾ ਵੀ ਆ ਕਿ ਨਹੀਂ।
ਪਤਾ ਉਹਨੂੰ ਸਾਰਾ ਹੀ ਆ ਮੁੰਡੇ ਨੂੰ, ਮਾਂ ਨੇ ਪੱਟੀ ਪੜ੍ਹਾਈ ਆ ਚੰਗੀ ਤਰ੍ਹਾਂ ਉਹਨੂੰ। ਤੂੰ ਇਹ ਨਾ ਗੱਲ ਕਰ, ਤੈਨੂੰ ਪਤਾ ਨਹੀਂ ਆ, ਚਲਾਕ ਬੜੀ ਆ।
ਮੈਂ ਤੇ ਉਹਨੂੰ ਕੋਈ ਗੱਲ ਨਹੀਂ ਕੀਤੀ, ਠੀਕ ਆ ਨਾ? ਇਹੋ ਗੱਲ ਹੀ ਕਹੀ ਆ ਵੀ ਮੈਂ ਵਸਾ ਲੂੰਗਾ।
ਪਰ ਪੁੱਤ, ਏਦਾਂ ਨਹੀਂ ਬੋਲੀਦਾ ਹੋਈਦਾ, ਹਿਸਾਬ ਨਾਲ ਬੋਲੀਦਾ ਫੇਰ ਵੀ ਜਾ ਕੇ।
ਤੇ ਫਿਰ ਉਹ ਵੀ ਹਿਸਾਬ ਨਾਲ ਰਵੇ ਨਾ, ਕੁੜੀ ਜਾਣ ਕਿੱਥੇ ਡਈ ਆ? ਆ ਜਾ ਕੇ ਇੱਥੇ ਤੇ ਜਾਂ ਸ਼ਹਿਰ ਚਲ ਜਾਂਦੀ ਹੋਊਗੀ।
ਨਹੀਂ ਉਹਨੂੰ ਅਕਲ ਬੋਲਣ ਦੀ ਵੀ ਕਿੱਦਾਂ ਕਹਿਣਾ ਵਾ, ਕਿੱਦਾਂ ਕਿਹੜੀ ਗੱਲ ਕਿੱਦਾਂ ਕਰਨੀ ਆ।
ਨਹੀਂ ਉਹਨੂੰ ਅਕਲ।
ਜੇ ਉਹਨੂੰ ਦਿਮਾਗ ਹੁੰਦਾ ਤਾਂ ਇੰਨੀ ਗੱਲ ਕਹਿੰਦੀ?
ਨਹੀਂ ਖੜਨੀ ਨਾ ਉਹਨਾਂ ਨੇ, ਨਾ ਖੜਨ, ਬਥੇਰੀਆਂ ਰੋਟੀਆਂ ਵਾ ਇੱਥੇ, ਕੋਈ ਗੱਲ ਨਹੀਂ।
ਅੱਗੇ ਦੋ ਤਿੰਨ ਦਿਨ ਹੀ ਹੋਏ ਨਾ ਆਈ ਨੂੰ, ਉਦੋਂ ਦੀ ਨਾ ਚਾਹ ਨਾ ਪਾਣੀ ਉਹਨੂੰ ਪੁੱਛਦੀ ਆ ਚੱਜ ਨਾਲ। ਹਜੇ ਤੂੰ ਕਹਿੰਦਾ ਇੱਥੇ ਰਹੂਗੀ, ਰੋਟੀਆਂ ਬਣੀਆਂ ਨੇ। ਉਹਨੂੰ ਤੇ ਪੁੱਛਣਾ ਨਹੀਂ ਆ ਜਿੱਦਾਂ ਦੀ ਹੈਗੀ ਆ। ਅਗਲੀ ਉੱਠਦੀ ਨਹੀਂ ਆ ਰੋਟੀ ਦੇਣ ਦੀ ਮਾਰੀ। ਗੱਲਾਂ ਕਰਨਾ ਵਾ ਤੂੰ, ਭਰਜਾਈਆਂ ਨਹੀਂ ਖਵਾ ਸਕਦੀਆਂ ਹੁੰਦੀਆਂ ਰੋਟੀਆਂ, ਖਾਣ ਹੀ ਜੋਗੀਆਂ ਨੇ।
ਉਹ ਮਾਤਾ, ਸਾਰਾ ਕਸੂਰ ਤੇਰਾ ਵਾ। ਜਿੱਦਣ ਮੈਂ ਕੱਢਣ ਡਿਆ ਸੀ ਨਾ ਉਹਨੂੰ, ਜੇ ਕਿਤੇ ਆਪਣੇ ਪਿੰਡ ਚਲ ਜਾਂਦੀ ਨਾ, ਦੋ ਚਾਰ ਦਿਨ ਲਾ ਆਉਂਦੀ, ਤੇ ਉਹਨੇ ਆਪ ਆਉਣਾ ਸੀ ਹੱਥ ਜੋੜਦੀ ਨੇ ਇੱਥੇ।
ਇਹੋ ਕੁਛ ਹੀ ਹੋਣਾ ਸੀ ਜਿੱਦਾਂ ਹੋਣ ਡਿਆ ਹੋਇਆ।
ਕੁਛ ਨਹੀਂ ਹੋਣਾ, ਕਿਤੇ ਨਹੀਂ ਫੱਟ ਵੱਜ ਚੱਲਿਆ।
ਕਈ ਕੁਛ ਹੁੰਦਾ ਵਾ। ਮਾਂ ਇੰਨਾ ਕੁ ਗੱਲ ਤੋਂ ਇੰਨੀ ਬਣ ਜਾਂਦੀ ਆ।
ਹੁੰਦਾ ਕਈ ਕੁਛ। ਉਹ ਚੱਲ ਅੰਦਰ ਤੇ ਚੱਲ।
ਚੱਲ ਅੰਦਰ, ਮੈਂ ਤੇ ਜਾਣਾ ਹੀ ਆ।
ਲੋਕਾਂ ਤਮਾਸ਼ਾ ਲਾ ਲਾ ਦੱਸਣ ਡਈ।
ਤਮਾਸ਼ਾ ਤੇ ਤੂੰ ਲਾ ਕੇ ਆਇਆ ਵਾ।
ਇਹਨਾਂ ਨੂੰ ਕੀ ਹੋ ਗਿਆ? ਇਹ ਕਿਉਂ ਬੋਲਦੇ ਆਉਣ ਡੇ? ਕੀ ਗੱਲ ਹੋਈ ਆ? ਤੁਸੀਂ
ਪੁੱਛ ਲੈ ਆਪਣੇ ਭਰਾ ਨੂੰ ਕੀ ਹੋਇਆ ਵਾ।
ਗੱਲ ਕੀ ਹੋਣੀ ਆ, ਕਸੂਰ ਤੇ ਸਾਰਾ ਤੇਰਾ ਵਾ।
ਕਿਉਂ, ਮੇਰਾ ਕਾਹਦਾ ਕਸੂਰ ਵਾ?
ਤੂੰ ਕਾਹਲੀ ਮੂੰਹ ਚੁੱਕ ਕੇ ਉਹਦੇ ਮਗਰ ਲੱਗ ਕੇ ਤੇ ਆ ਗਈ।
ਤੇ ਆਉਂਦੀ ਨਾ, ਸਿਆਪੇ ਤੇ ਸਾਰੇ ਤੇਰੀ ਘਰ ਦੀ ਦੇ ਸੀ, ਉਹੀ ਨਿਬੇੜਨ ਆਈ ਸੀ।
ਇਹ ਤੇ ਉੱਥੇ ਹੀ ਔਖਾ ਹੋ ਪਿਆ ਤੇਰੀ ਸੱਸ ਨਾਲ ਹੀ। ਇਹਨੇ ਸਵਾਹ ਫੈਸਲੇ ਕਰਾਉਣੇ ਨੇ। ਇਹ ਤੇ ਉੱਥੇ ਬੋਲ ਕੇ ਆਇਆ ਤੇਰੀ ਸੱਸ ਨਾਲ।
ਉਹ ਮੰਮੀ, ਚੱਲ ਬੋਲਣ ਦੀ ਕੋਈ ਗੱਲ ਨਹੀਂ ਆ, ਜੇ ਬੋਲ ਆਇਆ ਤੇ, ਪਰ ਇਹ ਆ ਵੀ ਤੂੰ ਕੋਈ ਤਰੀਕੇ ਨਾਲ ਗੱਲ ਕਰਦਾ ਉੱਥੇ।
ਉਹ ਤਰੀਕੇ ਨਾਲ ਹੀ ਕੀਤੀ ਸੀ, ਉਹ ਤਾਂ ਗਾੜੀਓਂ ਚੱਜ ਨਾਲ ਬੋਲਦੀ ਨਹੀਂ ਸੀ।
ਤੇ ਤੂੰ ਆਪ ਹੀ ਸੋਚ, ਮੇਰੇ ਚ ਕਸੂਰ ਕੱਢਣ ਡਿਆ ਵਾ, ਜੇ ਤੈਨੂੰ ਨਹੀਂ ਉਹ ਚੰਗਾ ਬੋਲਦੀ।
ਉਹ ਤੇਰੇ ਚ ਕਸੂਰ ਕੱਢਦੀ ਉਹ ਵੀ ਤੀਜੇ ਦਿਨ ਝੋਲਾ ਚੁੱਕ ਕੇ ਤੁਰ ਪੈਂਦੀ ਆ।
ਨਹੀਂ। ਜੇ ਮੇਰੇ ਚ ਕਸੂਰ ਕੱਢਦੀ ਆ, ਤੂੰ ਆਪ ਹੀ ਸੋਚ ਵੀ ਜੇ ਤੈਨੂੰ ਨਹੀਂ ਉਹ ਚੰਗਾ ਬੋਲਣ ਡਈ ਤੇ ਮੈਨੂੰ ਕਿੰਨਾ ਕੁ ਬੋਲਦੀ ਹੋਊਗੀ। ਨਾਲੇ ਜਿਹੜੇ ਝੋਲੇ ਚੁੱਕ ਕੇ ਆਉਣ ਦੀ ਗੱਲ ਤੂੰ ਕਰਨ ਡਿਆ ਵਾ ਨਾ, ਉਹ ਤੁਹਾਡੇ ਹੀ ਫੈਸਲੇ ਕਰਾਉਣ ਆਈ ਸੀ, ਕਿਤੇ ਹੋਰ ਨਹੀਂ ਸੀ ਗਈ। ਜੇ ਤੇਰੀ ਘਰ ਦੀ ਇਹੋ ਜਿਹੇ ਕੰਮ ਨਾ ਨਾ ਕਰਿਆ ਕਰੇ ਤੇ ਮੈਨੂੰ ਨਾ ਆਉਣਾ ਪਿਆ ਕਰੇ। ਉਹ ਵਿਚਾਰਾ ਗਰੀਬ ਵਾ, ਉਹ ਰੋਂਦਾ ਹੀ ਉਦਣ ਫੋਨ ਤੇ, ਤੇ ਕਿੱਦਾਂ ਨਾ ਮੈਂ ਆਉਂਦੀ ਭਲਾ? ਜੇ ਕੱਲ ਨੂੰ ਤੂੰ ਮੈਨੂੰ ਫੋਨ ਕਰੇਗਾ ਵੀ ਇੱਥੇ ਆਹ ਗੱਲ ਹੋ ਗਈ ਆ, ਤੇ ਫੇਰ ਨਾ ਮੈਂ ਆਉਂਗੀ।
ਕਿੱਡੀ ਕੁ ਅਸੀਂ ਉਹਨੂੰ ਗੋਲੀ ਮਾਰਤੀ ਸੀ ਵੀ ਜਿਹੜਾ ਰੋਂਦਾ ਸੀ ਫੋਨ ਤੇ ਆ ਜਾ ਕੇ, ਤੇ ਪੈਸਿਆਂ ਵਾਲੀ ਗੱਲ ਸੀ। ਇੰਨਾ ਹੀ ਬਸ ਉਹਨੂੰ ਮੈਂ ਕਿਹਾ ਸੀ ਵੀ ਜੇ ਤੂੰ ਕਢਾਏ ਆ ਤੇ ਸਾਨੂੰ ਦੱਸ ਦੇ। ਰੋਂਦਾ ਸੀ ਉਹ ਫੋਨ ਤੇ, ਉਹਦਾ ਰੋਣ ਤੈਨੂੰ ਲੱਭ ਜਾਂਦਾ ਵਾ ਤੇ ਜਿਹੜਾ ਅਸੀਂ ਡਿੰਗਣ ਡੇ ਆ ਤੇਰੇ ਗਾੜੀ, ਉਹ ਨਹੀਂ ਤੈਨੂੰ ਲੱਭਦਾ।
ਇਹਦੀ ਘਰ ਦੀ ਦਾ ਸਾਰਾ ਕਸੂਰ ਹੀ ਓ, ਵੇਖ ਲੈ ਤੂੰ।
ਨਾਲੇ ਜਿਹਦਾ ਤੂੰ ਰੋਣ ਕਹਿਣ ਡਿਆ ਵਾ ਨਾ ਵੀ ਰੋਣ ਦਿਖਦਾ ਵਾ, ਜਿਹਦਾ ਵਿਚਾਰੇ ਦਾ ਝੂਠਾ ਨਾਂ ਲੱਗੇ ਨਾ, ਉਹਨੇ ਰੋਣਾ ਹੀ ਹੁੰਦਾ ਵਾ। ਜੇ ਮੰਨ ਲਓ ਤੇਰਾ ਕੋਈ ਝੂਠਾ ਨਾਂ ਲਾ ਦੇ ਤੇ ਤੂੰ ਕੀ ਕਰੇਂਗਾ?
ਹੁਣ ਹਾਂ ਕਹਿਣ ਡਈ ਆ ਉਹਦਾ ਕਸੂਰ ਵਾ, ਤੇ ਉਦਣ ਕਹਿੰਦੀ ਵੀ ਉਹਨੇ ਪੈਸੇ ਸਾਂਭ ਕੇ ਰੱਖੇ ਆ ਤੇ ਮੇਰੇ ਵਾਸਤੇ ਸਾਂਭ ਕੇ ਰੱਖੇ ਆ। ਇਹਦਾ ਕਿਹੜਾ ਪਤਾ ਲੱਗਦਾ ਵਾ, ਕਦੀ ਉਧਰ ਹੋ ਜਾਂਦੀ ਤੇ ਕਦੀ ਉਧਰ।
ਇਹ ਤੇ ਉਹਦੇ ਮਗਰ ਲੱਗੀ ਸੀ।
ਹਾਂ।
ਜੇ ਇਹਨੂੰ ਮੈਂ ਨਾ ਕਹਿੰਦੀ ਤੇ ਇਹਨੇ ਵੀ ਅੱਖਾਂ ਬੰਦ ਕੀਤੀਆਂ ਸੀ।
ਆਹੋ ਲੱਗੀ ਸੀ ਨਾ। ਇਹ 5 ਸਾਲਾਂ ਦੀ ਜਿਹੜੀ ਮਗਰ ਲੱਗੀ ਉਹਦੇ।
ਮੇਰੀ ਗੱਲ ਸੁਣ, ਹੁਣ ਜਿੱਦਾਂ ਮੈਨੂੰ ਕਹਿੰਦੀ ਉਦਾਂ ਹੀ, ਮੈਨੂੰ ਹੁਣ ਕੀ ਪਤਾ ਇਹੋ ਜਿਹੀਆਂ ਗੱਲਾਂ ਦਾ।
ਉਹ ਮੰਮੀ, ਆ ਸਾਰਾ ਕਸੂਰ ਨਾ ਤੇਰਾ ਵਾ। ਜੇ ਤੂੰ ਇੱਥੋਂ ਤੱਕ ਨਾ ਕੰਮ ਪਹੁੰਚਾਉਂਦੀ ਨਾ, ਇਹ ਪਹੁੰਚਣਾ ਨਹੀਂ ਤੇ ਨਾ ਮੈਨੂੰ ਆਉਣਾ ਹੀ ਪੈਂਦਾ।
ਤੇ ਹੁਣ ਮੈਨੂੰ ਦੱਸ ਕੀ ਪਤਾ, ਮੈਂ ਤਾਂ ਹੁਣ ਪੈਸੇ ਕਢਾ ਲਏ, ਮੈਨੂੰ ਕੀ ਪਤਾ ਵੀ ਉਹਨੇ ਸਾਰੇ ਕਢਾ ਲੈਣੇ ਆ, ਮੈਨੂੰ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ ਹੈ। ਹੁਣ ਤੇਰੀ ਸੱਸ ਨੇ ਜਵਾਬ ਦੇ ਦਿੱਤਾ ਈ, ਆਂਦੀ ਮੈਂ ਨਹੀਂ ਲਿਆਉਣਾ, ਆਪੇ ਮੁੰਡਾ ਆਏਗਾ ਤੇ ਲੈ ਕੇ ਜਾਏਗਾ।
ਵੀ ਉੱਥੇ ਹੌਸਲੇ ਨਾਲ ਗੱਲ ਕਰ ਲੈਂਦਾ ਹਾਂ, ਤੈਨੂੰ ਚੰਗਾ ਭਲਾ ਪਤਾ ਸੀ ਵੀ ਜਿੱਦਾਂ ਦੀ ਉਹ ਹੈਗੀ ਆ, ਉੱਥੇ ਪਿਆਰ ਨਾਲ ਗੱਲ ਕਰਦਾ। ਹੁਣ
ਉਹ ਹੌਸਲੇ ਨਾਲ ਹੀ ਕੀਤੀ ਸੀ ਗੱਲ ਉੱਥੇ ਦੱਸ।
ਨਹੀਂ, ਤੂੰ ਮੈਨੂੰ ਇਹ ਦੱਸ ਵੀ ਕਿੰਨੀਆਂ ਕੁ ਉਦਣ ਦੀਆਂ ਮੈਨੂੰ ਖਵਾਲਣ ਡਈ ਆ, ਤੇ ਖਵਾਲ ਲੂਗੀ ਉਹ? ਉਹਦਾ ਕੀ ਪਤਾ ਜੇ ਉਹਨੇ ਕਦੋਂ ਆਉਣਾ ਵਾ ਤੇ ਕਦੋਂ ਨਹੀਂ ਆਉਣਾ ਉਹਨੇ।
ਉਹ ਜਦੋਂ ਕਿਸੇ ਨਾਲ ਬਣਾ ਕੇ ਨਹੀਂ ਤੂੰ ਰੱਖਣੀ ਤੇ ਖਵਾ ਦੇਣੀ ਤੈਨੂੰ ਕੀ ਆ?
ਵੇ ਮੈਂ ਕਿਸੇ ਨੂੰ ਕੀ ਕਹਿਣ ਡਈ ਆ?
ਆਹ,
ਮੈਂ ਕਿਉਂ ਨਹੀਂ ਬਣਾ ਕੇ ਰੱਖਦੀ ਭਲਾ? ਮੈਂ ਉਹਨੂੰ ਕੀ ਕਹਿਣ ਡਈ ਆ?
ਤੂੰ ਉਹਦੇ ਆਣ ਕੇ ਪਵਾੜੇ ਪਾਤੇ ਆ ਇੱਥੇ।
ਚੰਗਾ ਰੌਲਾ ਪਿਆ ਵਾ ਹੁਣ, ਇਦਾਂ ਹੀ ਗੱਲ ਬਣਨੀ ਸੀ। ਨਾਲੇ ਇਹ ਵੀ ਨਾ ਜ਼ਿਆਦਾ ਹੀ ਹੇਜ ਜਗਾਉਂਦੇ ਸੀ ਨਾ, ਮੇਰੀ ਤੇ ਭੈਣ ਹੀ ਆ, ਉਹੋ ਹੀ ਮੇਰੇ ਕੰਮ ਆਉਂਦੀ ਆ। ਹੁਣ ਦੱਸੋ, ਡਈ ਨਾ ਅਗਲੀ ਕਿਦਾਂ ਜਵਾਬ ਦੇਣ ਠੋਕ ਠੋਕ ਕੇ, ਫੇਰ ਹੀ ਤੁਹਾਡੀ ਅਕਲ ਟਿਕਾਣੇ ਆਉਣੀ ਆ। ਨਾਲੇ ਉਹਦੇ ਮਗਰ ਲੱਗ ਕੇ ਤੇ ਮੈਨੂੰ ਧੱਕੇ ਮਾਰਨ ਦੇ ਹੀ ਘਰੋਂ ਵੀ ਤੂੰ ਇਹ ਘਰ ਦੀ ਕੋਹ ਨਹੀਂ ਲੱਗਦੀ। ਹੁਣ ਦੱਸੋ, ਅਗਲੀ ਗੜੀ ਕੂਣ ਨਹੀਂ ਦੇਣ ਦੀ ਤੇ ਗੜੀ ਜਵਾਬ ਉਹਨੂੰ ਕਿਸੇ ਗੱਲ ਦਾ ਆਉਣ ਡਿਆ। ਚੱਲ ਹੁਣ ਅੰਦਰ ਆਉਂਦੇ ਆ ਨਾ ਤੇ ਇਹਨਾਂ ਨੂੰ ਦੋ ਚਾਰ ਨਾਲ ਲਾ ਕੇ ਨਾ ਹੋਰ ਤੇ ਆਪਣੇ ਵੱਲ ਕਰਦੀ ਆ। ਇਹੀ ਮੌਕਾ ਵਾ ਰੁਪਿੰਦਰ, ਤੇ ਜੇ ਹੱਥੋਂ ਗਵਾਚ ਗਿਆ ਨਾ ਤੇ ਫਿਰ ਨਹੀਂ ਉਹ।
ਕੋਈ ਨਹੀਂ, ਆ ਲੈਣ ਦੇ ਅੰਦਰ, ਫੇਰ ਦੱਸਦੀ ਆ।
ਇਹਦਾ ਮਤਲਬ ਇਹ ਹੀ ਵੀ ਉਹਨੂੰ ਮੈਂ ਝੂਠਾ ਰਹਿਣ ਦਿੰਦੀ ਤੇ ਤੇਰੀ ਘਰ ਦੀ ਦੀ ਸੱਚਾਈ ਨਾ ਸਾਹਮਣੇ ਆਉਂਦੀ, ਫੇਰ ਤੁਸੀਂ ਬੜੇ ਖੁਸ਼ ਸੀ ਦੋਵੇਂ ਜਾਣੇ।
ਉਹ ਸੱਚਾਈ ਲਿਆਉਂਦੀ ਲਿਆਉਂਦੀ ਨੇ ਆਪਣਾ ਘਰ ਵੀ ਉਜਾੜ ਕੇ ਬਹਿ ਗਈ ਆ ਨਾ, ਹੁਣ ਬੈਠੀ ਰਹਿ ਇੱਥੇ, ਵੱਡੀ ਸੱਚਾਈਆਂ ਵਾਲੀ ਬਣੀ ਆ।
ਵੇਖ ਲੈ ਮੰਮੀ, ਇਹਦੇ ਕੰਮ ਵੇਖ ਲੈ ਓਦਾਂ।
ਜੋ ਸਿਖਾਲਦੀ ਹੈ ਨਾ, ਉਹ ਹੀ ਕਰਦਾ ਵਾ।
ਕਰਦਾ ਤੇ ਹੈਗਾ ਵਾ, ਤੇ ਵੇਖ ਲਓ ਓਦਾਂ, ਇਹਨਾਂ ਦਾ ਘਰ ਬਚਾਉਂਦੀ ਬਚਾਉਂਦੀ ਨਾ ਮੈਂ ਆਪਣਾ ਉਜਾੜ ਕੇ ਬਹਿ ਗਈ ਆ।
ਪੁੱਤ, ਮੇਰੀ ਗੱਲ ਸੁਣ, ਤੂੰ ਨਾ ਇਦਾਂ ਨਾ ਗਾੜੀ ਕਰੀ ਮੁੜ ਕੇ। ਤੈਨੂੰ ਪਤਾ ਤੇ ਹੈ ਇਹ ਨਹੀਂ ਬਣਦੇ, ਭਰਾ ਨਹੀਂ ਅੱਜ ਕੱਲ ਬਣਦੇ ਹੁੰਦੇ। ਹੌਸਲੇ ਨਾਲ ਹੀ ਕੰਮ ਕਰਿਆ ਕਰ।
ਮੰਮੀ, ਮੈਨੂੰ ਤੇ ਉਹਦੇ ਤੇ ਵਿਚਾਰੇ ਤੇ ਤਰਸ ਆਉਂਦਾ ਸੀ ਵੀ ਉਹ ਤੇ ਅੱਗੇ ਗਰੀਬ ਆ ਤੇ ਉਤੋਂ ਉਹਦਾ ਝੂਠਾ ਨਾਂ ਲੱਗਣ ਡਿਆ ਵਾ।
ਉਹ ਤੇ ਚੱਲ ਵਧੀਆ ਕੀਤਾ ਤੂੰ।
ਮੈਂ ਤੇ ਤਾਂ ਕਰਕੇ ਆ ਗਈ, ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਆਹ ਕੁਛ ਕਰਨਾ ਮੇਰੇ ਨਾਲ।
ਜੇ ਤੂੰ ਨਾ ਆਉਂਦੀ ਤੇ ਸੱਚ ਵੀ ਨਹੀਂ ਸਾਹਮਣੇ ਆਉਣਾ।
ਜਿਹੜੇ ਤੁਸੀਂ ਭਰਾਵਾਂ ਦੀਆਂ ਗੱਲਾਂ ਕਰਨ ਡਏ ਜੇ ਨਾ, ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੈਂ ਉੱਧਰ ਗਈ ਸੀ ਨਾ ਤੇ ਅਗਲੀ ਨੇ ਐਨ ਮੈਨੂੰ ਨਾ ਸਵਾਰ ਬਣਾ ਕੇ ਰੋਟੀ ਖਵਾਲੀ ਸੀ, ਇਹਦੇ ਵਾਂਗੂ ਨਹੀਂ ਵੀ ਬਣਾ ਕੇ ਹੀ ਨਹੀਂ ਦਿੱਤੀ ਰੋਟੀ ਮੈਨੂੰ। ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ।
ਜਿੱਦਾਂ ਦੀ ਤੂੰ ਆ ਗਈ ਹੈ ਨਾ, ਉਦੋਂ ਦਾ ਇਹਨੂੰ ਸਾੜਾ ਹੀ ਪੈ ਗਿਆ ਵਾ ਵੀ ਇੱਥੇ ਆ ਕਿਉਂ ਗਈ ਆ, ਤੈਨੂੰ ਰੋਟੀ ਕਿਹਨੇ ਖਵਾ ਲੈਣੀ ਆ?
ਉਹ ਮੰਮੀ, ਸਾੜਾ ਇਹ ਨਹੀਂ ਪਿਆ, ਸਾੜਾ ਇਹ ਪਿਆ ਵਾ ਵੀ ਮੇਰੀ ਸੱਚਾਈ ਕੋ ਸਾਹਮਣੇ ਆ ਗਈ ਆ।
ਆਹੋ, ਇਹੋ ਹੀ ਗੱਲ।
ਜੇ ਉਹ 35-40 ਹਜ਼ਾਰ ਇਹਦੇ ਕੋਲ ਰਹਿੰਦਾ ਨਾ, ਫੇਰ ਇਹ ਬੜੀ ਖੁਸ਼ ਸੀ। ਚੱਲ ਠੀਕ ਆ, ਜੇ ਇਹ ਗੱਲ ਵਾ ਨਾ, ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆ ਉਹਦੇ ਵੱਲ ਤੇ ਮੈਂ ਉੱਥੇ ਜਾ ਕੇ ਉਹਦੀਆਂ ਪੱਕੀਆਂ ਖਾ ਲੂੰਗੀ, ਠੀਕ ਆ ਨਾ?
ਉਹਨੇ ਅੱਗੇ ਖੁਸ਼ ਹੀ ਹੋਣਾ ਵਾ, ਇਹਨੇ ਸਵਾਹ ਪੱਕੀਆਂ ਖਵਾ ਲੈਣੀਆਂ ਨੇ। ਹੁਣ ਅੱਗੇ ਇਹ ਕਰਦੀ ਸੀ, ਹੁਣ ਭਰਾ ਵੀ ਡਹਿ ਪਿਆ ਕਰਨ, ਉਹਨੇ ਵਿਚਾਰੀ ਨੇ ਇੱਥੇ ਕੀ ਟਿਕਣਾ ਵਾ? ਫੇਰ ਵੀ ਦਲਜੀਤ ਚੰਗਾ ਸੌ ਗੁਣ ਇਹਦੇ ਨਾਲੋਂ, ਉਹਨੇ ਫੇਰ ਵੀ ਰੱਖ ਲੈਣੀ ਆ 10 ਦਿਨ, ਇਹ ਤਾਂ 2 ਦਿਨ ਨਹੀਂ ਰੱਖੀ।
ਇਹਨਾਂ ਦੇ ਘਰ ਬੜਾ ਰੌਲਾ ਡਿਆ ਪੈਣ, ਲਵਲੀ ਡਿਆ ਬੋਲਣ ਦਲਜਿੰਦਰ ਦੇ ਨਾਲ। ਇਹਨਾਂ ਨੇ ਨਹੀਂ ਜਾਪਦਾ ਦਲਜਿੰਦਰ ਦੇ ਪੈਰ ਲੱਗਣ ਦੇਣੇ ਘਰ। ਅੱਗੇ ਤੇ ਰੁਪਿੰਦਰ ਨਹੀਂ ਸੀ ਇਹਨੂੰ ਜੀਣ ਦਿੰਦੀ, ਹੁਣ ਲਵਲੀ ਆ ਨਾ ਜਿਹੜਾ, ਉਹ ਵੀ ਨਾਲ ਰਲ ਗਿਆ ਵਾ। ਉਹ ਤੇ ਚਵਾੜੀ ਅੱਗੇ ਦੁਖੀ ਆ, ਉਹਨੂੰ ਤੇ ਸੱਸ ਨੇ ਵੀ ਧੱਕੇ ਦੇ ਕੇ ਕੱਢਤਾ ਵਾ। ਇਹਨਾਂ ਨੇ ਨਹੀਂ ਰੱਖਣਾ ਮੇਰੇ ਹਿਸਾਬ ਨਾਲ ਉਹਨੂੰ ਚਵਾੜੀ ਨੂੰ। ਉਹਦੇ ਚਵਾੜੀ ਦੇ ਦਿਨ ਮਾੜੇ ਹੀ ਆ।
ਆ ਗਏ ਭੈਣ ਕੋ ਬੇਇੱਜ਼ਤੀ ਕਰਾ ਕੇ ਹੁਣ ਕਰਾ ਲੈਣਾ ਹੀ ਫੈਸਲਾ ਜੇ ਰਹਿ ਗਿਆ ਸੀ ਕੋਈ ਤੇ।
ਉਹ ਮੈਂ ਤੇ ਇਹਦਾ ਫਾਇਦਾ ਸੋਚਣ ਡਿਆ ਸੀ ਤੇ ਗਾੜੀਆਂ ਉਲਟ ਮੈਨੂੰ ਗੱਲਾਂ ਕਰਨ ਡਈ ਆ।
ਆਹੋ, ਤੁਹਾਨੂੰ ਮੈਂ ਜੋ ਗਲਤ ਲੱਗਦੀ ਸੀ। ਫਿਰ ਰੁਪਿੰਦਰ ਹੀ ਘਰ ਦੇ ਵਿੱਚ ਗਲਤ ਵਾ, ਉਹ ਬੜੀਆਂ ਸਿਆਣੀਆਂ ਵਾਂ, ਹੁਣ ਪਤਾ ਲੱਗਾ।
ਉਹ ਸਾਡੀ ਮੰਮੀ ਨੀ ਗਾ ਚੰਗੀ, ਕਦੀ ਉਹਦੇ ਵੱਲ ਹੋ ਜਾਂਦੀ ਆ ਤੇ ਕਦੀ ਉਹਦੇ ਵੱਲ ਹੋ ਜਾਂਦੀ ਆ।
ਤੇ ਮੈਂ ਕਿਉਂ ਰੋਂਦੀ ਆ?
ਹਾਂ।
ਐਸੇ ਗੱਲੋਂ ਡਈ ਸੀ ਨਾ ਉਦੋਂ ਦੀ। ਤੁਸੀਂ ਆ ਕੇ ਤੇ ਮੇਰੇ ਦੁਆਲੇ ਹੋਏ ਨੇ ਵੀ ਤੂੰ ਮੈਂ ਨਾ ਸੁੱਤੀ ਨਾ ਰੋਟੀ ਪਾਣੀ ਨਹੀਂ ਦਿੰਦੀ, ਚਾਹ ਪਾਣੀ ਨਹੀਂ ਦਿੰਦੀ। ਤੇ ਜਦੋਂ ਕੰਮ ਇਦਾਂ ਦੇ ਕਰਦੀਆਂ ਵਾ ਨਾ, ਚਾਹ ਪਾਣੀ ਪੁੱਛਣ ਨੂੰ ਦਿਲ ਕਰਦਾ ਵਾ ਉਹਨਾਂ ਨੂੰ?
ਉਹ ਮੈਂ ਸਗੋਂ ਗਾੜੀਆਂ ਕਹਿਣ ਡਿਆ ਵਾਂ ਕਿ ਤੂੰ ਆਈ ਕਿਉਂ ਇੱਥੇ, ਆਪਣਾ ਘਰ ਵੀ ਉਜਾੜਨ ਲੱਗੀ ਆ। ਅਹੇ ਉਹ ਰੋਣ ਡਿਆ ਫੋਨ ਤੇ ਇਹ।
ਮੇਰੀ ਗੱਲ ਸੁਣੋ ਧਿਆਨ ਨਾਲ। ਇਹ ਪਤਾ ਨਾ ਕੀ ਆ, ਸਾਰੀ ਮੰਮੀ ਦੀ ਸ਼ੈ ਵਾ। ਮੰਮੀ ਜਿੱਦਾਂ ਕਹਿੰਦੇ ਆ ਨਾ, ਉਦਾਂ ਹੀ ਇਹ ਕਰੀ ਜਾਂਦੀ ਆ। ਉੱਥੇ ਭਲਾ ਕਿੱਡੀ ਕੁ ਗੱਲ ਹੋ ਗਈ ਸੀ। ਆਈ ਤੇ ਇੱਥੇ ਅਕਸਰ ਪਿੰਡ ਹੀ ਨਾ, ਵਾਧੂ ਦੀ ਹੁਣ ਜਾ ਕੇ ਤੁਸੀਂ ਉੱਥੇ ਬੇਇੱਜ਼ਤੀ ਕਰਾ ਕੇ ਆਏ, ਉਹ ਕਿੱਦਾਂ ਬੋਲੀ ਹੋਊ ਮਾਸੀ?
ਉਹ ਮਾਸੀ ਤੇ ਗਾੜੀਓ ਕਹਿਣ ਡਈ ਵੀ ਇਹ ਘਰ ਟਿਕਦੀ ਨਹੀਂ ਆ, ਕਦੀ ਝੋਲਾ ਫੜ ਕੇ ਉੱਧਰ ਤੇ ਕਦੀ ਉੱਧਰ ਜਾਂਦੀ ਹੋਊਗੀ ਤੇ ਫੇਰ ਹੀ ਉਹ ਅਗਲੀ ਨੇ ਕਿਹਾ ਵਾ।
ਤੇ ਫੇਰ ਪਤਾ ਨਾ ਕੀ ਆ, ਸਾਰਾ ਕਸੂਰ ਵਾ ਇਹਦਾ। ਹੁਣ ਮੰਨ ਲਓ ਜੇ ਮੈਂ ਹੀ ਇਹ ਘਰ ਦੇ ਵਿੱਚੋਂ ਜਾਵਾਂ, ਤੁਹਾਨੂੰ ਦੱਸ ਕੇ ਜਾਊਂਗੀ ਨਾ। ਜੇ ਇਹਨਾਂ ਨੂੰ ਪੁੱਛੇ ਬਿਨਾਂ ਮੈਂ ਘਰ ਦੇ ਵਿੱਚੋਂ ਚਲ ਜਾਂ, ਕਦੀ ਮੈਂ ਸ਼ਹਿਰ ਚਲ ਜਾਂ, ਕਿਤੇ ਵੀ ਕਦੀ ਮੈਂ ਕਿਤੇ ਚਲ ਜਾਂ, ਤੇ ਮੇਰੇ ਦੁਆਲੇ ਹੀ ਹੋਣਾ ਤੁਸੀਂ, ਹੋਰ ਕੀ ਕਰਨਾ ਵਾ?
ਉਹ ਨਹੀਂ, ਜੇ ਤੂੰ ਆਉਣਾ ਸੀ ਤਾਂ ਉਹਨੂੰ ਦੱਸ ਕੇ ਆ ਵੀ ਮੈਂ ਪਿੰਡ ਚੱਲੀ ਆ।
ਉਹ ਉਹਨੂੰ ਨਹੀਂ ਪੁੱਛਦੀ।
ਨਹੀਂ ਪੁੱਛਦੀ ਤੇ ਫਿਰ ਬੈਠੀ ਰਹੇ ਇੱਥੇ।
ਆਪਣੇ ਘਰ ਦੇ ਖਰਚੇ ਨਹੀਂ ਪੂਰੇ ਹੋਣ ਦੇ ਤੇ ਇਹਨੂੰ ਬੈਠੀ ਨੂੰ ਵਿਹਲੀ ਨੂੰ ਕਿੰਨੇ ਖਵਾਲਣੀਆਂ ਵਾ? ਮੈਨੂੰ ਤੁਸੀਂ ਦੱਸੋ ਹਾਂ, ਨਾਲੇ ਪਤਾ ਲੱਗਣ ਹੀ ਦਿਆ ਤੁਹਾਨੂੰ ਕਿੱਦਾਂ ਬੋਲਦੀ ਆ ਅੱਗਿਓਂ। ਇੱਕ ਤੇ ਹੁੰਦਾ ਬੰਦਾ ਪਿਆਰ ਨਾਲ ਰਵੇ ਤੇ ਚਲੋ ਬੰਦਾ ਰੋਟੀ ਪਾਣੀ ਵੀ ਖਵਾਲ ਦਿੰਦਾ, ਉਤੋਂ ਇੰਨੀਆਂ ਤੇ ਗੱਲਾਂ ਸੁਣਾਉਂਦੀ ਆ।
ਐਸੇ ਵਾਏ ਜੋਗੀ ਆ, ਜਿੱਦਾਂ ਤੂੰ ਚੱਲਨੀ ਆ ਨਾ ਇਹਨਾਂ ਨਾਲ, ਇਹ ਇਦਾਂ ਹੀ ਚੱਲਣ ਵਾਲੀਆਂ ਵਾਂ। ਤੇ ਮੇਰੀ ਸੁਣ ਗੱਲ, ਮੈਂ ਤਾਂ ਹੁਣ ਇਹਨੂੰ ਕੁਛ ਕਹਿ ਨਹੀਂ ਸਕਦਾ। ਤੂੰ ਨਾ ਆਪਣੇ ਤਰੀਕੇ ਨਾਲ ਇਹਨੂੰ ਮਿਹਣੇ ਮੁਹਣੇ ਮਾਰ, ਜਿਹੜਾ ਗਲੇਡੂ ਸੁੱਟਦਾ ਸੀ ਨਾ ਆਪੇ ਉਹਦੇ ਵੱਲ ਜਾ ਕੇ ਰਹੂਗੀ ਤੇ ਨਾਲੇ ਪਤਾ ਲੱਗੂਗਾ ਉਹਨੂੰ ਵੀ ਕਿੱਦਾਂ ਰੋਟੀਆਂ ਖਵਾਲੀ ਦੀਆਂ ਵਾ। ਅੱਗੇ ਇੱਕ ਲਿਆ ਕੇ ਭਾਲੀ ਆ ਨਾ, ਇਹਨੂੰ ਵੀ ਭਾਲ ਦੇ ਹੁਣ।
ਤੇ ਹੁਣ 2 ਦਿਨ ਖਾਊਗੀ ਨਾ, ਇਹਨੂੰ ਲੱਗ ਪਤਾ ਜਾਣਾ ਵਾ ਜਦੋਂ ਚਾਰ ਦੇ ਨਾਲ ਮਿਲੀਆਂ।
ਚੱਲ ਹੁਣ ਤੀਰ ਵੱਜਾ ਈ ਟਿਕਾਣੇ, ਹੁਣ ਗੱਲ ਬਣੂਗੀ।
ਇੱਥੇ ਚੰਗੀਆਂ ਭਲੀਆਂ ਖਾਂਦੀ ਸੀ, ਪਰ ਇਹਨੂੰ ਪਚੀਆਂ ਨਹੀਂ ਆ। ਤੇ ਕੋਈ ਨਹੀਂ ਆ, ਬੈਠੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਵਾਂ।
ਉਹ ਲੈ ਵਾ ਘੁੱਟ ਕੇ, ਉੱਥੇ ਕਿਹੜੀ ਪੀਤੀ ਆ, ਅਗਲੀ ਨੇ ਪਾਣੀ ਨਹੀਂ ਪੁੱਛਿਆ ਸਾਨੂੰ।
ਚੱਲ ਮੈਂ ਲਿਆਉਣੀ।
ਮੈਂ ਕਹਿੰਦਾ ਸੀ ਵੀ ਭੈਣ ਚੰਗੀ, ਪਰ ਇਸੇ ਵਾਏ ਜੋਗੀ ਏ, ਇਹਨੇ ਆਪੇ ਰੋਕ ਕਰ ਲੈਣੀ। ਮੈਂ ਵੀ ਇਹਦੇ ਦੁਆਲੇ ਹੋਣ ਡਿਆ ਸੀ ਉਦੋਂ।
ਮੰਮੀ, ਕਿੱਥੇ ਗਈ ਦੀਦੀ?
ਕੀ ਆ? ਚਲ ਗਈ ਤੁਹਾਡੇ ਸਿਰ ਚੜ ਕੇ ਦਲਜੀਤ ਵੱਲ। ਤੁਸੀਂ
ਤੇ ਫਿਰ ਕੀ ਹੋਇਆ, ਚਲ ਗਈ ਆ ਤੇ ਭਰਾ ਹੀ ਆ ਉਹ ਵੀ, ਇੰਨੇ ਉਬਲੇ ਕੋ ਫਿਰੰਦੇ ਆ?
ਭਰਾ ਹੀ ਆ, ਉੱਬਲਣੇ ਤੇ ਫਿਰਨਾ ਹੀ ਆ ਜਦੋਂ ਰੋਟੀ ਇਹਨਾਂ ਨੂੰ ਪਾਣੀ ਨਹੀਂ ਪੁੱਛਦੀ ਤੂੰ।
ਤੇ ਰੋਟੀ ਪਾਣੀ ਸਾਹਮਣੇ ਤੁਹਾਡੇ ਰਸੋਈ ਆ, ਜਿੰਦਾ ਤੇ ਨੀ ਲੱਗਾ ਹੈਗਾ ਉਹਨੂੰ।
ਅੱਛਾ, ਨਹੀਂ ਜੇ ਤੂੰ ਉਹਦੇ ਕੋਲ ਜਾਂਦੀ ਹੈ ਤੇ ਤੂੰ ਆਪ ਬਣਾ ਕੇ ਰੋਟੀ ਖਾਣੀ, ਉਹਨੇ ਤੈਨੂੰ ਦੇਣੀ ਸੀ ਪਕਾ ਕੇ। ਤੂੰ ਤੇ ਉਹ ਕੰਮ ਕੀਤਾ ਵਾ ਜਿਹੜਾ ਨਹੀਂ ਕਰਨ ਵਾਲਾ।
ਉਹ ਚੰਗਾ ਮੰਮੀ, ਐਵੇਂ ਇੰਨਾ ਗੁੱਸਾ ਨਾ ਕਰਿਆ ਕਰੋ, ਚੰਗਾ? ਮੈਂ ਚਾਹ ਘੁੱਟ ਬਣਾ ਕੇ ਲਿਆਉਣੀ ਤੇ ਉਹ ਪੀਓ।
ਗੁੱਸਾ ਨਾ ਕਰਿਆ। ਮੈਂ ਨਹੀਂ ਪੀਂਦੀ ਚਾਹ, ਜੇ ਉਹਨੂੰ ਨਹੀਂ ਪਿਆਲਣ ਜੋਗੀ ਤੇ ਮੈਂ ਕੋ ਤੇਰੇ ਕੋ ਪੀਣੀ, ਮੈਂ ਆਪੇ ਬਣਾ ਕੇ ਪੀ ਲਾਂਗੀ, ਰਹਿਣ ਦੇ।
ਚੱਲ ਆ ਚੰਗਾ ਹੋਇਆ ਈ, ਆਪੇ ਹੀ ਚਲ ਗਈ ਏ ਇੱਥੋਂ, ਮੈਨੂੰ ਕੁਝ ਕਰਨ ਦੀ ਤਾਂ ਲੋੜ ਨਹੀਂ ਪਈ। ਉਦਾਂ ਨਾ ਮੈਨੂੰ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ। ਆਹ ਕੰਮ ਆਪੇ ਵਧੀਆ ਹੋ ਗਿਆ ਉਹਦਾ।
ਦਲਜਿੰਦਰ, ਗੱਲ ਸੁਣ, ਆ ਜਾ ਉਰੇ ਆ, ਗੱਲ ਸੁਣ।
ਹਾਂਜੀ ਭਾਬੀ ਜੀ। ਨਹੀਂ, ਮੈਂ ਚੱਲੀ ਸੀ ਉਧਰ।
ਆ ਜਾ, ਫੇਰ ਚੱਲ ਜੀ ਉਧਰ, ਇੱਧਰ ਵੀ ਆ ਜਾਇਆ ਕਰ। ਆ ਜਾਓ।
ਮੈਂ ਚੱਲੀ ਸੀ, ਮੈਂ ਕਿਹਾ ਚੱਲ ਉਧਰ ਜਾਨੀ ਆਂ।
ਕੋਈ ਗੱਲ ਨੀ, ਫੇਰ ਚੱਲ ਜੀ, ਇੱਧਰ ਵੀ ਫੇਰਾ ਮਾਰਿਆ ਕਰ ਨਾ।
ਬਹਿ ਜਾ ਦਲਜਿੰਦਰ।
ਹੋਰ ਸੁਣਾਓ ਭਾਬੀ ਜੀ, ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਹੀ ਚਾਹੀਦੇ, ਮੇਰਾ ਵੀ ਠੀਕ ਆ।
ਜਿੱਦਣ ਦੀ ਤੂੰ ਆਈ ਆ ਤੇ ਮੁੜ ਕੇ ਆਈ ਨਹੀਂ ਇੱਧਰ।
ਐਦਾਂ ਹੀ ਬਸ, ਗਰਮੀ ਗੁਰਮੀ ਬੜੀ ਆ ਤੇ ਉੱਥੇ ਬੈਠੇ ਰਹੀਦਾ ਵਾ।
ਚੱਲ ਫੇਰਾ ਮਾਰ ਲੈਂਦੀ ਇੱਧਰ ਵੀ ਤੇ। ਦਲਜਿੰਦਰ, ਪਾਣੀ ਲਿਆਵਾਂ?
ਨਹੀਂ ਨਹੀਂ ਭਾਬੀ ਜੀ, ਪਾਣੀ ਨਹੀਂ ਮੈਂ ਪੀਣਾ, ਮੈਂ ਪੀ ਕੇ ਆਈ ਆ।
ਠੀਕ ਜੀ। ਤੇ ਮੈਂ ਕੋਠੇ ਤੇ ਚੜੀ ਸੀ, ਬੜੀ ਰੌਲੀ ਡਈ ਸੀ ਪੈਣ, ਕੀ ਗੱਲ ਹੋਈ?
ਉਹ ਨਹੀਂ ਨਹੀਂ, ਤੁਹਾਨੂੰ ਉਦਾਂ ਹੀ ਲੱਗਣ ਡਿਆ ਸੀ।
ਨਹੀਂ, ਮੈਂ ਸੁਣਿਆ ਵਾ ਬੜਾ ਰੌਲਾ ਡਿਆ ਸੀ ਪੈਣ।
ਨਹੀਂ ਨਹੀਂ ਭਾਬੀ ਜੀ, ਉਹ ਉਦਾਂ ਹੀ ਬਸ ਆਪਸ ਵਿੱਚ ਹਾਸਾ ਮਜ਼ਾਕ ਜਿਹਾ ਕਰਨ ਡਏ ਸੀ ਤੇ ਤਾਂ ਕਰਕੇ ਉੱਚੀ ਉੱਚੀ ਬੋਲਣ ਡਏ, ਤੁਹਾਨੂੰ ਤਾਂ ਲੱਗਿਆ।
ਦਲਜਿੰਦਰ, ਮੈਂ ਸਭ ਕੁਝ ਸੁਣ ਲਿਆ ਵਾ, ਤੂੰ ਢੱਕਣ ਨਾ ਢੱਕ। ਜਿੱਦਾਂ ਲਵਲੀ ਤੇਰੇ ਨਾਲ ਡਿਆ ਸੀ ਨਾ ਬੋਲਣ, ਮੈਨੂੰ ਸਭ ਕੁਝ ਪਤਾ ਵਾ।
ਉਹ ਨਹੀਂ ਨਹੀਂ ਭਾਬੀ ਜੀ, ਉਹਦਾ ਤੇ ਸੁਭਾਅ ਹੀ ਇਦਾਂ ਦਾ ਵਾ। ਉਹ ਤੁਹਾਨੂੰ ਪਤਾ ਵਾ, ਗੱਲ ਹੀ ਇਦਾਂ ਕਰਦਾ ਵਾ, ਉੱਚੀ ਉੱਚੀ ਬੋਲਦਾ ਰਹਿੰਦਾ ਵਾ ਐਵੇਂ।
ਨਹੀਂ, ਉਹ ਤੇ ਤੇਰੇ ਨਾਲ ਡਿਆ ਸੀ ਬੋਲਣ, ਮੈਨੂੰ ਪਤਾ ਸਭ ਕੁਝ, ਮੈਨੂੰ ਸਭ ਕੁਝ ਪਤਾ। ਜਿੱਦਾਂ ਤੂੰ ਅੰਦਰੋਂ ਬਾਹਰ ਨਿਕਲੀ ਆ ਨਾ, ਮੈਂ ਕਿਹੜੀ ਨਿਆਣੀ ਆ?
ਉਹ ਭਾਬੀ ਜੀ, ਕੀ ਦੱਸਾਂ ਤੁਹਾਨੂੰ ਮੈਂ। ਮੈਂ ਨਾ ਉੱਥੋਂ ਵੀ ਇੰਨੀ ਸਤੀ ਆਈ ਆ ਨਾ ਸੱਸ ਦੇ ਹੱਥੋਂ, ਤੇ ਇੱਥੇ ਨਾ ਇਹ ਮੈਨੂੰ ਬੜਾ ਤੰਗ ਕਰਦੇ ਆ। ਹੁਣ ਮੈਂ ਹਾਰ ਕੇ ਨਾ ਦਲਜੀਤ ਹੋਣਾ ਵੱਲ ਚੱਲੀ ਸੀ ਵੀ ਚੱਲ ਉੱਧਰ ਜਾਂਦੀ ਆ।
ਦੀਦੀ, ਚੰਗਾ ਹੀ ਉਹ, ਉਹ ਸਾਰਿਆਂ ਨਾਲੋਂ ਚੰਗੇ ਹੀ ਉਹ, ਉਹਨਾਂ ਦਾ ਸੁਭਾਅ ਵਧੀਆ ਵਾ। ਜੇ ਉਹ ਮਾੜੇ ਆ, ਇਹ ਥੋੜਾ ਵੀ ਉਹਦਾ ਸਾਥ ਨਹੀਂ ਦੇਣਾ।
ਮੈਂ ਤੇ ਨਾ ਭਾਬੀ ਜੀ ਉਹਦਾ ਹੀ ਸਾਥ ਦੇਣ ਆਈ ਸੀ ਤੇ ਫਸ ਹੀ ਗਈ ਆ ਆ ਕੇ। ਇਹਨਾਂ ਨੇ ਨਾ ਝੂਠਾ ਨਾਂ ਉਹਦਾ ਲਾਇਆ ਸੀਗਾ।
ਉਹ ਤੇ ਸਾਰਿਆਂ ਨੂੰ ਲੱਭਣ ਡਿਆ ਸੀ ਵੀ ਝੂਠਾ ਲਾਇਆ ਨਾ, ਉਹ ਤੇ ਇਹੋ ਜਿਹੀ ਹੈ ਹੀ ਨਹੀਂ ਆ।
ਹੁਣ ਇਹੋ ਗੱਲ ਇਹਨਾਂ ਨੂੰ ਰੜਕਦੀ ਆ ਵੀ ਹਾਂ ਜਾਂ ਇਹਨੇ ਸੱਚਾਈ ਕੋ ਸਾਹਮਣੇ ਲੈਣ ਦੀ।
ਤਾਂ ਹੀ ਤਾਂ ਤੈਨੂੰ ਉਹ ਰੱਖ ਕੇ ਖੁਸ਼ ਨਹੀਂ ਆ। ਸਾਰਾ ਕਸੂਰ ਰੁਪਿੰਦਰ ਦਾ ਵਾ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਇੱਕ ਦਿਨ ਸੱਚਾਈ ਦੇ ਸਾਹਮਣੇ ਆਉਣੀ ਸੀ, ਉਹ ਗਈ ਆ। ਹੁਣ ਮੰਨਣਾ ਨਾ ਮੰਨਣਾ ਇਹਨਾਂ ਦੀ ਮਰਜ਼ੀ ਆ।
ਦਲਜਿੰਦਰ, ਤੂੰ ਡਰਦੀ ਕਾਹਦੇ ਵਾਸਤੇ ਆ? ਤੂੰ ਆਪਣਾ ਹਿੱਸਾ ਮੰਗ ਹਾਂ। ਤੇ ਨਾਲੇ ਰੁਪਿੰਦਰ ਨੂੰ ਨਾ ਜਰਾ ਕੁ ਸੱਚੀਆਂ ਸੁਣਾ ਕੇ ਜਾਵੀਂ, ਆਪੇ ਤੇਰੀ ਮੁੜ ਕੇ ਸੇਵਾ ਕਰੇਗੀ।
ਉਹ ਨਹੀਂ ਨਹੀਂ ਭਾਬੀ ਜੀ, ਹਿੱਸਾ ਕਾਹਦੇ ਲਈ ਮੰਗਣਾ ਵਾ? ਉਹ ਤੇ ਚਲੋ ਉਦਾਂ ਹੀ ਵਾਧਾ ਘਾਟਾ ਹੋ ਹੀ ਜਾਂਦਾ ਵਾ, ਤੇ ਚਲੋ ਕੋਈ ਨਹੀਂ, ਆਪੇ ਸਮਝ ਜਾਣਗੇ। ਐਵੇਂ ਹਿੱਸਿਆਂ ਦੇ ਚੱਕਰ 'ਚ ਪੈ ਜਾਈਏ ਨਾ ਤੇ ਫਿਰ ਭੈਣ ਭਰਾਵਾਂ ਨੂੰ ਨਾ ਮਿਲਣ ਤੋਂ ਵੀ ਜਾਈਦਾ ਵਾ।
ਪਰ ਤੇਰੀ ਕਦਰ ਨਹੀਂ ਇਦਾਂ ਹੋਣੀ।
ਚਲੋ ਕੋਈ ਨਹੀਂ, ਵੇਖਦੇ ਆ ਭਲਾ, ਦਲਜੀਤ ਵੱਲ ਜਾ ਕੇ ਵੇਖਨੀ ਆ ਵੀ ਉਹ ਕੀ ਆਂਦਾ ਵਾ। ਫਿਰ ਜੇ ਮੰਗਣਾ ਵੀ ਪਊਗਾ ਤੇ ਫਿਰ ਮੰਗ ਲਾਂਗੇ, ਹੋਰ ਕੀ ਕਰਨਾ ਵਾ ਫਿਰ।
ਨਹੀਂ, ਲੈਵੀਂ ਆਪਣਾ ਹਿੱਸਾ ਤੇ ਲੈਣਾ ਕਿਉਂ ਨਹੀਂ?
ਕੋਈ ਗੱਲ ਨਹੀਂ, ਵੇਖ ਲੈਨੇ ਆ।
ਦਲਜਿੰਦਰ, ਮੇਰੀ ਗੱਲ ਤੇ ਗੌਰ ਜ਼ਰੂਰ ਕਰੀ।
ਉਹ ਕੋਈ ਗੱਲ ਨਹੀਂ ਭਾਬੀ ਜੀ, ਸੋਚੂੰਗੀ ਮੈਂ ਤੁਹਾਡੀ ਗੱਲ ਬਾਰੇ। ਚਲੋ ਠੀਕ ਆ, ਬਹੋ ਤੁਸੀਂ ਤੇ ਮੈਂ ਜਾਨੀ ਆ ਹੁਣ।
ਠੀਕ ਜੀ। ਦਲਜਿੰਦਰ ਦੇ ਦਿਲ 'ਚ ਸਿੰਮੀ ਨੂੰ ਪਤਾ ਹੀ ਨਹੀਂ ਆ, ਮੈਨੂੰ ਤਾਂ ਤੁਹਾਡੀ ਕੱਲੀ ਕੱਲੀ ਘਰ ਦੀ ਗੱਲ ਦਾ ਪਤਾ ਵਾ। ਜਿੱਦਾਂ ਇਹਨੂੰ ਮੈਂ ਕਿਹਾ ਵਾ ਨਾ ਦਲਜਿੰਦਰ ਨੂੰ ਵੀ ਹਿੱਸਾ ਮੰਗ ਲਾ ਉਹਨਾਂ ਕੋਲ, ਤੇ ਜੇ ਕਿਤੇ ਇਹਨੇ ਮੰਗ ਲਿਆ ਨਾ, ਇਹਨਾਂ ਦੇ ਘਰ ਲੜਾਈ ਜ਼ਰੂਰ ਪਏਗੀ। ਇਹੋ ਤੇ ਮੈਂ ਚਾਹੁੰਦੀ ਆ।
ਵੇਖਾਂ ਕਿੱਡੀਆਂ ਮੈਨੂੰ ਸਕੀਮਾਂ ਦੇਣ ਡਈ, ਹਿੱਸਾ ਮੰਗੀ ਇਹ। ਇਹਨੂੰ ਬੰਦਾ ਪੁੱਛੇ ਵੀ ਹਿੱਸੇ ਮੰਗਣੇ ਕਿਤੇ ਸੌਖੇ ਪਏ ਆ? ਚਲੋ ਅੱਜ ਉਹ ਗੁੱਸੇ ਦੇ ਵਿੱਚ ਵਾ, ਗੁੱਸੇ 'ਚ ਬੋਲਣ ਡਿਆ, ਭਰਾ ਨੇ ਤੇ ਭਰਾ ਹੀ ਰਹਿਣਾ ਵਾ ਨਾ। ਤੇਰੇ ਮਗਰ ਆ ਕੇ ਮੈਂ ਹਿੱਸੇ ਮੰਗ ਲਾਂ ਤੇ ਮੁੜ ਕੇ ਦੱਸ ਭਰਾ ਤੋਂ ਵੀ ਮੈਂ ਟੁੱਟ ਕੇ ਬਹਿ ਜਾ। ਤੇਰੇ ਵਰਗੀ ਦੇ ਮਗਰ ਤੇ ਮੈਂ ਕਦੀ ਵੀ ਨਹੀਂ ਲੱਗਦੀ ਹੈਗੀ। ਮੈਨੂੰ ਭਰਾਵਾਂ ਦੀ ਲੋੜ ਵਾ, ਹਿੱਸਿਆਂ ਦੀ ਨਹੀਂ।
ਅੱਜ ਕੀ ਬਣਾਈਏ, ਸਮਝ ਨਹੀਂ ਆਉਂਦੀ।
ਤੂੰ ਤੋਰੀਆਂ ਨਹੀਂ ਆ?
ਤੋਰੀਆਂ ਕਿੱਥੇ ਆ?
ਲੈ ਭੈਣ ਆ ਗਈ ਆ।
ਇੱਥੇ ਬੈਠੇ ਤੁਸੀਂ ਬਾਹਰੇ?
ਬਹਿ ਜਾਓ ਦੀਦੀ।
ਭੈਣ, ਬੱਤੀ ਆਉਣੀ ਡਈ।
ਅੱਛਾ।
ਹਾਂਜੀ, ਵੀ ਇੱਥੇ ਹੀ ਬਹਿ ਗਏ।
ਚੱਲ ਆ ਵਧੀਆ ਵਾ।
ਇੱਥੇ ਵਾਹਵਾ ਹਵਾ ਆਉਣ ਡਈ ਠੰਡੀ ਠੰਡੀ।
ਨਹੀਂ, ਇੱਥੇ ਠੀਕ ਆ।
ਹਾਂਜੀ।
ਤੇ ਸਿੰਮੀ ਕਿੱਥੇ ਆ?
ਆ ਲਾਗੇ ਜਿਹੜੇ ਆਂਟੀ ਨਹੀਂ ਆ, ਉਹਨਾਂ ਦੇ ਘਰ ਗਈ ਆ ਟਿਊਸ਼ਨ ਪੜਾਉਣ।
ਆਹੋ।
ਉਹਨਾਂ ਦੀ ਕੁੜੀ ਆ ਛੋਟੀ ਜੀ, ਤੇ ਉਹ ਕਹਿਣ ਡਈ ਸੀ ਇੱਥੇ ਆ ਜਾ।
ਚੱਲ ਵਧੀਆ ਵਾ।
ਹਾਂਜੀ।
ਨਾਲੇ ਆਰੇ ਲੱਗੀ ਰਹਿੰਦੀ ਆ।
ਹਾਂਜੀ, ਇਹ ਤੇ ਹੈ ਵਾ। ਇੱਥੇ ਵੀ ਗਰਮੀ 'ਚ ਕੀ ਕਰਨਾ ਸੀ ਵਿਚਾਰੀ ਨੇ।
ਚੱਲ ਕੋਈ ਗੱਲ ਨਹੀਂ, ਚੱਲ ਜਾਂਦੀ ਆ ਤੇ।
ਹੋਰ ਸੁਣਾਓ, ਠੀਕ ਠਾਕ ਵਾ?
ਠੀਕ ਹੀ ਆ ਸੰਦੀਪ।
ਦੀਦੀ, ਕੀ ਗੱਲ ਹੋਈ ਆ?
ਹੋਣਾ ਕੀ ਆ ਸੰਦੀਪ, ਦਲਜੀਤ ਆਪਣੇ ਭਰਾ ਦੇ ਕੰਮ ਵੇਖ ਲਾ। ਗਿਆ ਸੀ ਉੱਥੇ ਵੀ ਚੱਲ ਮੈਂ ਪੁੱਛ ਕੇ ਆਉਣਾ ਵਾ ਸੱਸ ਮੇਰੀ ਵੱਲ, ਉੱਥੇ ਜਾ ਕੇ ਉਹਦੇ ਨਾਲ ਵੱਧ ਘੱਟ ਹੋ ਕੇ ਆਇਆ ਵਾ। ਤੇ ਉਹਨੇ ਹੁਣ ਅਗਲੀ ਨੇ ਸਿੱਧਾ ਹੀ ਕਿਹਾ ਵਾ, ਕਹਿੰਦੀ ਵੀ ਜਦੋਂ ਬਾਹਰ ਵਾਲਾ ਆਊਗਾ ਨਾ ਤੇ ਉਦੋਂ ਘਲਾਉਣਾ ਵਾ ਇਹਨੂੰ। ਤੇ ਘਰ ਆ ਕੇ ਤੇ ਉਲਟਾ ਮੇਰੇ ਨਾਲ ਔਖਾ ਹੋਣ ਡਿਆ ਵਾ ਵੀ ਤੂੰ ਇੱਥੇ ਆਈ ਕਿਉਂ? ਦੱਸ, ਮੈਂ ਇਹਨਾਂ ਦੇ ਫੈਸਲੇ ਕਰਾਉਣ ਆਈ ਸੀ, ਮੈਂ ਕਿਹੜੀ ਉੱਦਾਂ ਆਈ ਸੀਗੀ ਭਲਾ?
ਲੈ ਭੈਣ, ਦੱਸ ਇਹਨੂੰ ਨਹੀਂ ਅਕਲ ਹੈਗੀ ਕਿ ਕਿੱਦਾਂ ਜਾ ਕੇ ਬਗਾਨੇ ਥਾਂ ਗੱਲ ਕਰਨੀ ਆ? ਇਹ ਸਮਝਦਾ ਵਾ ਹਰ ਥਾਂ ਮੇਰੀ ਚੌਧਰ ਚੱਲਣੀ ਆ। ਕਿਤੇ ਜਾ ਕੇ ਨਾ ਤਰੀਕੇ ਨਾਲ ਗੱਲ ਕਰਨੀ ਪੈਂਦੀ ਆ।
ਦੀਦੀ, ਇਹਨਾਂ ਨੂੰ ਸਗੋਂ ਚਾਹੀਦਾ ਸੀ ਕਿ ਚਲੋ ਉੱਥੇ ਤਰਲੇ ਮਾਰਦੇ, ਪਿਆਰ ਨਾਲ ਗੱਲ ਕਰਦੇ ਤੇ ਆਪੇ ਸੱਸ ਮੰਨ ਜਾਂਦੀ। ਇਹਨਾਂ ਨੇ ਤਾਂ ਉਲਟ ਰਫੜ ਪਾ ਕੇ ਰੱਖਤਾ ਵਾ।
ਕੁਛ ਨਾ ਪੁੱਛ ਸੰਦੀਪ, ਉੱਥੇ ਤੇ ਜਿਹੜਾ ਪਾ ਕੇ ਆਇਆ ਵਾ ਨਾ, ਤੇ ਘਰ ਆ ਕੇ ਤੇ ਮੇਰੇ ਦੁਆਲੇ ਹੋਈ ਜਾਂਦਾ ਵਾ। ਕਹਿੰਦਾ ਵਾ ਵੀ ਤੂੰ ਲੋਕਾਂ ਦੇ ਫੈਸਲੇ ਕਰਾਉਂਦੀ ਫਿਰਦੀ, ਇੱਥੇ ਕਿਹੜੀਆਂ ਤਲਵਾਰਾਂ ਚੱਲੀਆਂ ਸੀ, ਇੱਥੇ ਕੀ ਹੋਇਆ ਸੀ ਇਹ? ਮੈਂ ਕਿਹਾ ਦੱਸ, ਅਜੇ ਕੋਈ ਗੱਲ ਹੀ ਨਹੀਂ ਹੋਈ ਇੱਥੇ।
ਸਿਆਣਾ ਬਿਆਣਾ ਹੈਗਾ ਵਾ ਤੇ ਗੱਲ ਕਰਨ ਦੀ ਮਾਸਾ ਅਕਲ ਨਹੀਂ ਆਈ ਇਹਨੂੰ।
ਸਿੱਧਾ ਸਿੱਧਾ ਮੈਨੂੰ
ਇਹ ਤੁਹਾਡੇ ਦੁਆਲੇ ਕਲੇ ਹੋਈ ਜਾਂਦਾ ਵਾ। ਇਹਨਾਂ ਮੈਂ ਗੱਲ ਕਰ ਦਿੰਦਾ ਜਾ ਕੇ ਹੁਣੇ ਹੀ।
ਤੂੰ ਨਹੀਂ ਦਲਜੀਤ ਜਾਣਾ, ਮੈਨੂੰ ਸਿੱਧਾ ਹੀ ਇਹ ਕਹਿੰਦਾ ਵਾ ਵੀ ਕੀ ਹੋਇਆ ਸੀ ਇੱਥੇ ਇਹ? ਉਹਦਾ ਇਹ ਨਾਂ ਹੀ ਲੱਗਣ ਡਿਆ ਸੀ ਇਹ। ਉਹ ਮੈਨੂੰ ਉਦਾਂ ਹੀ ਦੱਸ ਦਿੰਦਾ। ਮੈਂ ਕਿਹਾ ਜਦੋਂ ਉਹ ਤੈਨੂੰ ਕਹਿੰਦਾ ਸੀ ਵੀ ਮੈਂ ਪੈਸੇ ਨਹੀਂ ਕਢਾਏ ਹੈਗੇ, ਤੁਸੀਂ ਕਿਹੜੀ ਉਹਦੀ ਗੱਲ ਮੰਨਦੇ ਸੀ? ਤੇ ਮੈਂ ਹੁਣ ਦਲਜੀਤ ਆਉਣਾ ਨਹੀਂ।
ਮੈਨੂੰ ਲੱਗਦਾ ਇਹ ਵੀ ਰਲਿਆ ਉਹਦੇ ਨਾਲ।
ਜਿੱਦਾਂ ਉਹ ਕਹਿੰਦੀ ਹੈ ਨਾ ਰੁਪਿੰਦਰ, ਉਦਾਂ ਹੀ ਕਰਦਾ ਵਾ।
ਤੇ ਇਹਨੂੰ ਆਪਣਾ ਵੀ ਦਿਮਾਗ ਲਾਉਣਾ ਚਾਹੀਦਾ ਵਾ ਨਾ, ਇਹਦਾ ਆਪਣਾ ਦਿਮਾਗ ਹੈ ਨਹੀਂਗਾ।
ਉਹ ਤੁਸੀਂ ਬੈਠੋ ਦੋਵੇਂ ਨਹੀਂ ਇੱਥੇ, ਠੀਕ ਹੈ ਨਾ? ਮੈਂ ਗੱਲ ਕਰਕੇ ਆਉਣਾ ਜਾ ਕੇ।
ਨਹੀਂ ਨਹੀਂ, ਤੁਸੀਂ ਨਹੀਂ ਜਾਣਾ ਹੁਣ।
ਦਲਜੀਤ ਤੂੰ ਨਾ ਜਾਵੀਂ।
ਨਹੀਂ, ਕਿਉਂ ਨਹੀਂ ਜਾਣਾ, ਦੱਸ ਭਲਾ?
ਕੀ ਲੋੜ ਆ ਗੱਲ ਵਧਾਉਣ ਦੀ?
ਇੱਕ ਜਾ ਕੇ ਉੱਥੇ ਗੱਲ ਖਰਾਬ ਕਰ ਆਇਆ ਸਾਰੀ, ਉੱਤੋਂ ਭੈਣ ਨੂੰ ਗੱਲਾਂ ਕਰਨ ਡਿਆ ਵਾ।
ਕੋਈ ਗੱਲ ਨਹੀਂ।
ਮੈਂ ਨਾ ਉੱਥੋਂ ਆ ਗਈ ਆ ਤੇ ਹੁਣ ਤੁਸੀਂ ਵੀ ਦੱਸ ਦਿਓ, ਜੇ ਤੇ ਮੈਨੂੰ ਰੋਟੀ ਖਵਾਲਣੀ ਆ ਠੀਕ ਆ, ਜੇ ਨਹੀਂ ਖਵਾਲਣੀ ਤੇ ਮੈਂ ਚੱਲ ਜਾਂਦੀ ਆ, ਵੇਖੀ ਜਾਊਗੀ। ਉਹ ਮਾਰ ਤਾਂ ਨਹੀਂ ਦੇਣ ਲੱਗੀ ਮੈਨੂੰ।
ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ? ਅਸੀਂ ਰੱਖਣਾ ਕਿਉਂ ਨਹੀਂ ਆ? ਵਾਧੂ ਰੋਟੀਆਂ ਤੁਹਾਡੇ ਵਾਸਤੇ, ਅਸੀਂ ਨਹੀਂ ਧੱਕੇ ਮਾਰਨੇ ਤੁਹਾਨੂੰ।
ਭੈਣ, ਕੋਈ ਗੱਲ ਨਹੀਂ, ਜਿੰਨੇ ਦਿਨ ਮਰਜ਼ੀ ਰਹੋ ਇੱਥੇ, ਠੀਕ ਹੈ ਨਾ? ਬਾਕੀ ਰਹਿੰਦੀ ਗੱਲ ਉਹਨਾਂ ਦੀ, ਮੈਂ ਜਾ ਕੇ ਨਾ ਤੇ ਗੱਲ ਕਰਕੇ ਆਉਂਗਾ।
ਤੂੰ ਦਲਜੀਤ ਨਾ ਜਾਵੀਂ, ਮੈਂ ਤੇਰੇ ਗਾੜੀ ਹੱਥ ਜੋੜ ਦਿੰਨੀ।
ਤੇ ਉਹਨਾਂ ਘਰ ਨਹੀਂ ਜਾਣਾ, ਤੁਹਾਡੀ ਸੱਸ ਵੱਲ ਜਾਣਾ ਵਾ। ਕੋਈ ਗੱਲ ਨਹੀਂ, ਤਰੀਕੇ ਨਾਲ ਗੱਲ ਹੋ ਜਾਂਦੀ ਆ, ਸਾਰੇ ਹੱਲ ਹੁੰਦੇ ਜੇ ਕਰਨੇ ਹੋਣ ਤੇ।
ਕੋਈ ਗੱਲ
ਉਹ ਗਾੜੀਆਂ ਮੈਨੂੰ ਆਂਦਾ ਵਾ ਵੀ ਤੂੰ ਕਿਸੇ ਨਾਲ ਲਾ ਕੇ ਨਹੀਂ ਖਾਂਦੀ।
ਜੇ ਸਾਨੂੰ ਤਰਲੇ ਵੀ ਮਾਰਨੇ ਪੈਣਗੇ ਨਾ ਮਾਸੀ ਦੇ, ਕੋਈ ਗੱਲ ਨਹੀਂ, ਅਸੀਂ ਮਾਰ ਲਾਂਗੇ।
ਵੀ ਇਹ ਤੇ ਅੱਗੇ ਉੱਥੇ ਬੜਾ ਕੰਮ ਖਰਾਬ ਕਰਕੇ ਆਇਆ ਹੋਣਾ ਵਾ, ਤੇ ਹੋਰ ਨਾ ਹੋਵੇ ਉਹ ਤੁਹਾਡੇ ਦੁਆਲੇ ਹੀ ਹੋ ਜੇ ਮੁੜ ਕੇ।
ਨਹੀਂ ਨਹੀਂ ਦੀਦੀ, ਅਸੀਂ ਇਹਨਾਂ ਵਾਂਗੂ ਥੋੜੀ ਗੱਲ ਕਰਨੀ ਆ। ਇਹ ਤੇ ਭੁੜਕਦੇ ਆ ਮਾਂ ਪੁੱਤ ਦੋਵੇਂ ਹੀ।
ਉਹ ਭੈਣ, ਮੈਂ ਜਦੋਂ ਵੀ ਜਾਂਦਾ ਰਿਹਾ ਨਾ, ਉਹ ਮੇਰੇ ਨਾਲ ਚੰਗਾ ਹੀ ਬੋਲਦੇ ਰਹੇ ਆ। ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਉੱਥੇ ਹੁੰਦੇ ਸੀ।
ਚੱਲ ਕੋਈ ਨਹੀਂ ਦਲਜੀਤ, ਵੇਖ ਲਿਓ ਤੁਸੀਂ ਵੀ ਜਾ ਕੇ ਕੀ ਕਹਿੰਦੇ ਆ ਭਲਾ।
ਤੁਸੀਂ 5-7 ਦਿਨ ਇੱਥੇ ਰਹੋ, ਕੋਈ ਗੱਲ ਨਹੀਂ, ਰੋਟੀ ਪਾਣੀ ਵਧੀਆ ਮਿਲੂਗਾ। ਭੈਣ, ਇਧਰ ਉਹਨਾਂ ਦਾ ਹਿਸਾਬ ਨਹੀਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਰਹੋ, ਠੀਕ ਹੈ ਨਾ?
ਦਲਜੀਤ, ਮੈਂ ਇਹ ਨਹੀਂ ਆਂਦੀ ਵੀ ਮੈਨੂੰ ਰੋਟੀ ਚੰਗੀ ਮਿਲੀ, ਮੈਂ ਇਹ ਆਨੀ ਆ ਵੀ ਜਿੱਦਾਂ ਤੁਸੀਂ ਖਾਓਗੇ ਨਾ, ਮੈਂ ਉਦਾਂ ਹੀ ਖਾਈ ਜਾਊਂਗੀ। ਪਰ ਇਹ ਆ ਵੀ ਮੈਨੂੰ ਗੱਲਾਂ ਤਾਂ ਨਾ ਕਰਨ ਵੱਧ ਘੱਟ। ਉੱਥੇ ਕਿਹੜੀਆਂ ਮੈਂ ਉਹਨਾਂ ਨੂੰ ਕਹਿਣ ਡਈ ਵੀ ਮੈਨੂੰ ਚੰਗਾ ਹੀ ਬਣਾ ਬਣਾ ਕੇ ਤੇ ਦਓ ਤੇ ਚੰਗਾ ਹੀ ਖਵਾ ਲਓ ਮੈਨੂੰ।
ਇਹ ਤੇ ਆਪ ਅਕਲ ਹੋਵੇ ਨਾ ਬੰਦੇ ਨੂੰ ਤਾਂ ਹੀ ਆ। ਤੇ ਮੰਮੀ ਨੇ ਕੁਝ ਨਹੀਂ ਕਿਹਾ?
ਮੰਮੀ ਵੀ ਬਥੇਰਾ ਡਈ ਸੀ, ਉਹ ਤੇ ਮੰਮੀ ਨੂੰ ਵੀ ਪੈਣ ਡਿਆ ਸੀ ਉੱਡ ਉੱਡ ਕੇ, ਪਤਾ ਨਹੀਂ ਕਿੱਦਾਂ ਉੱਬਲਿਆ ਫਿਰਨ ਡਿਆ ਸੀ ਉਹ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਜਾਇਓ ਉਧਰ, ਗੱਲ ਵੱਧ ਜਾਣੀ ਆ।
ਵੇਖ ਲੈ ਸੰਦੀਪ, ਕਿੱਦਾਂ ਦੇ ਕੰਮ ਇਹਨਾਂ ਦੇ, ਵੇਖ ਲਾ, ਜੋ ਕਹੀ ਜਾਂਦੀ ਆ ਉਹਦੇ ਮਗਰ ਲੱਗ ਗਿਆ ਹੋਣਾ ਵਾ।
ਸੱਚਾਈ ਦਾ ਜੋ ਪਤਾ ਲੱਗ ਗਿਆ ਵਾ ਨਾ, ਤਾਂ ਕਰਕੇ ਭੁੜਕਦੀ ਆ ਰੁਪਿੰਦਰ ਹੁਣ।
ਕੋਈ ਗੱਲ ਨਹੀਂ, ਵੇਖ ਲਾਂਗੇ ਜੋ ਵੀ ਹੁੰਦਾ ਵਾ। ਤੂੰ ਜਾ ਕੇ ਨਾ ਚਾਹ ਬਣਾ ਭੈਣ ਲਈ।
ਕੋਈ ਗੱਲ ਨਹੀਂ, ਮੈਂ ਬਣਾਉਣੀ ਆ, ਤੁਸੀਂ ਮਾਰੋ ਗੱਲਾਂ ਬਾਤਾਂ।